ਤੇ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿੰਨੀਆਂ ਸੋਹਣੀਆਂ ਪੰਕਤੀਆਂ ਲਿਖੀਆਂ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਤੁਸੀਂ ਧਰਤੀ ਨੂੰ ਦੂਸ਼ਿਤ ਕਰਤਾ, ਪਾਣੀ ਵਿੱਚ ਗੰਦਗੀ ਪਾਉਣ 'ਚ ਕੋਈ ਕਸਰ ਨਹੀਂ ਛੱਡਣ ਡਿਆ, ਵਾਤਾਵਰਨ ਨੂੰ ਦੂਸ਼ਿਤ ਕਰਤਾ, ਫਿਰ ਕਿਤੇ ਕੋਈ ਆਪਾਂ ਕਸਰ ਤੇ ਛੱਡਣ ਨਹੀਂ ਡਏ, ਫਿਰ ਸੁੱਖ ਕਿਸ ਗੱਲ ਦਾ ਭਾਂਦੇ? ਆਪਣੇ ਪਿਤਾ ਨੂੰ ਗੰਦਾ ਕਰਕੇ ਤੇ ਸਾਨੂੰ ਸੁੱਖ ਮਿਲ ਸਕਦਾ? ਇਹ ਭੈਣ ਜੀ, ਕਿਉਂ ਪਾਉਣ ਡਏ ਗੰਦ ਵਿੱਚ? ਕਿਉਂ ਸੁੱਟਣ ਡਏ ਜੇ? ਆਹ ਵੇਖ ਲਓ ਕੰਮ।
ਕੀ ਲੱਗਦਾ ਇਹ ਜਾਦੂ ਟੂਣੇ ਹੁੰਦੇ ਆ ਕੁਝ?
ਇਹ ਬਿਲਕੁਲ ਬਕਵਾਸ ਗੱਲਾਂ, ਕੁਛ ਨਹੀਂ ਇਦਾਂ ਦਾ ਹੁੰਦਾ। ਫਜ਼ੂਲ ਮਾਨਸਿਕ ਰੋਗੀ ਹੋ ਗਏ ਲੋਕ, ਕੰਮ ਚੋਰ ਹੋ ਗਏ ਆ। ਜਿਹਦਾ ਕਾਰੋਬਾਰ ਥੋੜ੍ਹਾ ਜਿਹਾ ਡਾਊਨ ਹੁੰਦਾ, ਇਹਨਾਂ ਦੇ ਮਾਂ ਪਿਓ ਨੇ ਕੰਮ ਕਾਰ ਜਿਨ੍ਹਾਂ ਦੇ ਖੋਲ੍ਹ ਕੇ ਦਿੱਤੇ ਸੀ, ਉਹ ਡਾਊਨ ਹੁੰਦਾ, ਉਹਨਾਂ ਦੀਆਂ ਫਿਰ ਘਰ ਦੀਆਂ ਕਹਿ ਦਿੰਦੀਆਂ ਵੀ ਚਲੋ ਆਹ ਫਲਾਨੇ ਬਾਬੇ ਕੋਲ ਚੱਲੀਏ, ਕੋਈ ਧਰੇਕਾਂ ਵਾਲੀ ਮਾਈ, ਕੋਈ ਪਲਾਟਾਂ ਵਾਲੀ ਦੇਵੀ, ਕੋਈ ਮਤਲਬ ਫਲਾਨਾ ਬੋਹੜ ਵਾਲਾ ਬਾਬਾ, ਤੇ ਪਤਾ ਨਹੀਂ ਜਿਹਨੂੰ ਕੋਈ ਵਿਹਲੜ ਨੂੰ ਕੰਮ ਨਹੀਂ, ਉਹ ਜਾਂ ਏਜੰਟ ਬਣ ਜਾਂਦਾ ਜਾਂ ਬਾਬਾ ਬਣ ਜਾਂਦਾ।
ਪਤੀ ਵੱਸ ਕਰੋ, ਪਤਨੀ ਵੱਸ ਕਰੋ, ਆ ਖੋਇਆ ਹੋਇਆ ਪ੍ਰੇਮ ਪਾਓ। ਕੀ ਲੱਗਦਾ ਜਾਦੂ ਟੂਣੇ ਨਾਲ ਵੱਸ ਹੁੰਦੇ ਆ ਪ੍ਰੇਮ, ਜਿਹੜੇ ਰਿਸ਼ਤੇ ਵਿਆਹ ਦੇ ਹੁੰਦੇ ਆ, ਕਾਹਦੇ ਨਾਲ ਵੱਸ ਹੁੰਦੇ ਆ? ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਜੇ ਇਹ ਚੀਜ਼ਾਂ ਵੱਸ 'ਚ ਹੁੰਦੀਆਂ ਹੁੰਦੀਆਂ ਤੇ 750 ਕਿਸਾਨ ਸ਼ਹੀਦ ਕਰਾ ਲੈਂਦੇ ਆਪਾਂ ਉੱਥੇ। ਨੌਜਵਾਨ ਜਿਹੜੇ ਬਾਹਰ ਵਿਦੇਸ਼ਾਂ 'ਚ ਵਿਚਾਰੇ ਜਾਣ ਡਏ, ਇਹ ਕੰਮ ਹੁੰਦਾ? ਕਿੰਨੇ ਨੌਜਵਾਨ ਅੱਜ ਇਸ ਧਰਤੀ ਨੂੰ ਛੱਡ ਛੱਡ ਕੇ ਜਾਣ ਡਏ ਵਿਚਾਰੇ ਬਾਹਰ, ਕਿੰਨੇ ਮੁੱਖ ਮੰਤਰੀ ਫੜ ਕੇ ਅੰਦਰ ਦੇ ਦਿੱਤੇ ਆ। ਜੇ ਵੱਸ 'ਚ ਹੁੰਦਾ ਤੇ ਉਹਨਾਂ ਨੇ ਵੱਸ 'ਚ ਕਰ ਲਿਆ ਕਰਨਾ ਈਡੀ, ਸੀਬੀਆਈ ਨੂੰ। ਇਹ ਬਕਵਾਸ ਗੱਲਾਂ, ਕੁਛ ਨਹੀਂ ਹੁੰਦਾ ਇਦਾਂ ਦਾ। ਅੱਜ ਕੱਲ੍ਹ ਦੁਨੀਆ ਸੌਦੇਬਾਜ਼ ਹੋ ਗਈ ਆ। ਪਹਿਲਾਂ ਪੂਜਾ ਕਰਦੀ ਆ, ਉਹੀ ਦੇਵੀ ਦੇਵਤਿਆਂ ਦੇ, ਮਾਤਾ ਦੇ ਚੁੰਨੀਆਂ ਚੜ੍ਹਾਉਂਦੀ ਆ, ਗੁਰੂਆਂ ਦੀਆਂ ਪੰਕਤੀਆਂ ਲਿਆ ਕੇ ਅਗਾੜੀ ਧੂਪ ਧਖਾ ਕੇ ਫੁੱਲ ਸੁੱਟ ਕੇ ਤੇ ਬਾਅਦ 'ਚ ਉਹ ਚੀਜ਼ਾਂ ਨੂੰ ਲਿਆ ਕੇ ਜਦੋਂ ਇੱਥੇ ਸੁੱਟਦੇ ਨੇ ਨਾ, ਕਿੱਡਾ ਪਾਪ ਆ। ਮੈਨੂੰ ਤਾਂ ਪਤਾ ਲੱਗ ਜਾਂਦਾ, ਕਈ ਐਡੇ ਲੋਕ ਮੰਦਬੁੱਧੀ ਲੋਕ ਆ, Facebook ਵਿਦਵਾਨ ਨਾ ਬਹਿ ਕੇ ਗਿਆਨ ਘੋਟਣ ਡਹਿ ਪੈਂਦੇ ਉੱਥੇ, ਕਮਰਿਆਂ 'ਚ ਬੰਦ 'ਚ, ਗੱਡੀਆਂ 'ਚ ਬਹਿ ਕੇ, "ਐ ਭਾਜੀ ਉਹ ਪੂਜਾ ਕਰਨ ਡਏ।" ਤੁਸੀਂ ਆਣ ਕੇ ਵੇਖ ਲਓ ਇੱਥੇ, ਨਿੰਬੂਆਂ 'ਚ ਠੋਕ ਕੇ ਮੇਖਾਂ ਕਿਹੜੀਆਂ ਪੂਜਾ ਹੁੰਦੀਆਂ? ਕਿਹੜੇ ਬੱਚੇ ਮਿੱਟੀ ਦੇ ਬਣਾ ਕੇ ਤੇ ਉਹ <coughs> ਆਟੇ ਦੇ ਬੁੱਤ ਬਣਾ ਕੇ ਤੇ ਉਹ 'ਚ ਕਿੱਲ ਠੋਕੋ ਤੇ ਥੱਲੇ ਲਿਖਣਾ ਹੁਣ ਨਹੀਂ ਬਚਦਾ, ਇਹ ਕਿਹੜੀ ਪੂਜਾ? ਸੁੱਟਣ ਵਾਲੇ ਵੀ ਤੇ ਸੁਟਾਉਣ ਵਾਲੇ ਵੀ, ਕੰਨ ਖੋਲ੍ਹ ਕੇ ਗੱਲ ਸੁਣ ਲਓ। ਇੱਥੇ ਮੀਡੀਆ, ਨੈਸ਼ਨਲ ਮੀਡੀਆ ਘੁੰਮਦਾ, ਲਿਹਾਜ਼ ਨਹੀਂ ਹੋਣਾ ਤੁਹਾਡਾ। ਤੁਹਾਡੀਆਂ ਵੀਡੀਓ ਬਣਾ ਕੇ ਕਾਰਪੋਰੇਸ਼ਨ ਦੀਆਂ ਸਕਰੀਨਾਂ ਤੇ ਚਲਾਵਾਂਗੇ ਤੇ ਤੁਹਾਡੇ ਜੁੱਤੀ ਉਹ ਫਿਰਨੀ ਜਦੋਂ ਤੁਸੀਂ ਪਾਣੀ 'ਚ ਗੰਦਗੀ ਪਾਉਣੀ, ਤੁਹਾਡੇ ਕੋਲੋਂ ਹੀ ਕਢਾਉਣੀ ਆ ਤੇ ਗੈਰ ਜ਼ਿੰਮੇਵਾਰ ਨਾਗਰਿਕ ਹੋਣ ਦਾ ਤੁਹਾਨੂੰ ਸਨਮਾਨ ਵੀ ਦੇਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸੈਂਟਰ ਪੰਜਾਬ ਤੇ ਅੰਮ੍ਰਿਤਸਰ ਦੇ ਤਾਰਾਂ ਵਾਲੇ ਨਹਿਰ ਦੀਆਂ, ਜਿਹੜੇ ਕਿ ਕੱਲ੍ਹ ਰਾਤ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਸੋਨੂ ਜੰਡਿਆਲਾ ਵੱਲੋਂ ਜਿਹੜੀ ਕਿ ਵੀਡੀਓ ਵਾਇਰਲ ਕੀਤੀ ਗਈ ਹੈ। ਸੋਨੂ ਜੰਡਿਆਲਾ ਸਾਡੇ ਨਾਲ ਹੈ, ਗੱਲਬਾਤ ਕਰਾਂਗੇ, ਪੁੱਛਾਂਗੇ ਸਾਰਾ ਮਾਮਲਾ ਵੀ ਹੈ ਕੀ ਤੇ ਵੀਡੀਓ ਵਿੱਚ ਹੈ ਕੀ ਆ। ਸੋਨੂ ਜੰਡਿਆਲਾ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ Central Punjab TV.
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ।
ਸੋਨੂ ਜੰਡਿਆਲਾ ਜੀ, ਵੀਡੀਓ ਵਿੱਚ ਕੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਬੜੀ ਤੇਜ਼ੀ ਨਾਲ ਵੀ ਸੋਸ਼ਲ ਮੀਡੀਆ ਵਾਇਰਲ ਹੋ ਰਹੀ ਆ, ਬੜੇ ਭੱਜਦੇ ਦਿਖਾਈ ਦੇ ਰਹੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਅੱਜ ਨਹਿਰ ਦੇ ਕੰਢੇ ਆਏ ਹੋ, ਐਤਵਾਰ ਦਿਨ ਆ, ਕੋਈ ਸੈਰ ਸੂਰ ਕਰਨ ਵਾਸਤੇ ਆਏ ਕਿ ਜਾਂ ਤਾਜ਼ੀ ਹਵਾ ਲੈਣ ਵਾਸਤੇ ਆਏ ਜੀ?
ਇਹ ਲਿਖਿਆ ਵਾ, ਹੁਣ ਨਹੀਂ ਬਚਦਾ।
ਹੁਣ ਨਹੀਂ ਬਚਦਾ। ਕੌਣ ਨਹੀਂ ਬਚਦਾ ਜੀ? ਕਿ ਗਰੇਵਾਲ ਤੇ ਨਹੀਂ ਬਚਦਾ ਕਿ ਕਿਹਨੂੰ ਕਹਿ ਤਾ ਹੁਣ ਨਹੀਂ ਬਚਦਾ?
ਇਹ ਮੈਨੂੰ ਨਹੀਂ ਪਤਾ ਵੀ ਇੱਥੇ ਲਿਖ ਕੇ ਆ ਜਾਦੂ ਟੂਣੇ ਜਿਹੜੇ ਕਰਦੇ ਆ ਨਾ, ਇਦਾਂ ਰੱਖ ਦਿੰਦੇ ਆ ਤੇ ਮੁੰਡੇ ਬਣਾਉਂਦੇ ਆ ਉਹਦੇ ਆਟੇ ਦੇ ਤੇ ਨਿੰਬੂ ਦੇ ਵਿੱਚ ਮਾਰ ਮਾਰ ਕੇ ਮੇਖਾਂ ਤੇ ਇੱਥੇ ਬਹਿ ਕੇ ਕਰਦੇ ਆ। ਤੇ ਮੈਂ ਵੇਖੋ ਇੱਥੇ ਆਇਆ ਸੀਗਾ, ਪਰਲੇ ਬੰਨੇ ਨਹਿਰ ਦੀ ਸਫਾਈ ਕਰਾਉਣ ਡਿਆ ਸੀ, 20,80,000 ਰੁਪਇਆ ਮਨਰੇਗਾ ਤੋਂ ਦਿੱਤਾ ਜਿਹੜਾ। ਤੇ ਜਦੋਂ ਉਹ ਸਾਫ਼ ਸਫਾਈ ਅਸੀਂ ਕਰਾਉਣ ਡਏ ਸੀਗੇ ਤੇ ਉਹ ਆਲਾ ਦੁਆਲਾ ਜਦੋਂ ਅਸੀਂ ਵੇਖ ਕੇ, ਇੱਥੇ ਐਮਪੀ ਸਾਹਿਬ ਆਏ ਸੀਗੇ ਤੇ ਇੱਥੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਲ ਜਾਂਦਾ ਵਾ, ਪੰਜ ਸਰੋਵਰਾਂ ਨੂੰ, ਔਰ ਪਿੱਛੋਂ ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ। ਉਹ ਜਦੋਂ ਅਸੀਂ ਇੱਥੇ ਸਾਫ਼ ਸਫਾਈ ਦਾ ਕਰਵਾ ਕੇ ਪਰਲੇ ਬੰਨੇ ਹਲੇ ਗਏ ਆ ਦੁਰਗਿਆਣਾ ਵਾਲੇ ਮੰਦਿਰ ਵਾਲੇ ਬੰਨੇ ਹੰਸਲੀ ਤੇ ਦੇਖਣ, ਤੇ ਬਾਅਦ ਚੋਂ ਮੈਂ ਗੱਡੀ ਲੈਣ ਆਇਆ ਤੇ ਇੱਥੇ ਰਹਿਰਾਸ ਦਾ ਟਾਈਮ ਸੀਗਾ ਔਰ ਚੌਂਕੜਾ ਮਾਰ ਕੇ ਇੱਥੇ ਬੈਠੇ ਜਿਹੜੇ, ਕਿਉਂਕਿ ਮੈਂ ਤੇ ਅਕਸਰ ਵੀਡੀਓ ਬਹੁਤ ਮੇਰੇ ਕੋਲ ਪਈਆਂ, ਇੱਥੇ ਛਿਲੇ ਕੱਢਣ ਆਉਂਦੇ ਆ, ਕੁਝ ਇੱਥੇ ਆਉਂਦੇ ਆ, ਮਤਲਬ ਮਰਿਆਂ ਦੇ ਕੱਪੜੇ ਲਿਆ ਕੇ ਸੁੱਟ ਜਾਂਦੇ, ਕੋਈ ਤੰਤਰ ਮੰਤਰ ਵਾਲੇ ਆਉਂਦੇ ਆ। ਤੇ ਇੱਥੇ ਜਦੋਂ ਮੈਂ ਵੇਖਿਆ, ਪਹਿਲਾਂ ਲਿਆ ਕੇ ਸਿਰ ਤੋਂ ਕੋਲਿਆਂ ਦਾ ਤੋੜਾ ਵਾਰ ਕੇ ਸੁੱਟਿਆ ਵਿੱਚ, ਪਰਲੇ ਬੰਨਿਓਂ ਦੇਖਿਆ, ਫਿਰ ਫੁੱਲ ਸੁੱਟੇ ਵਿੱਚ ਤੇ ਫਿਰ ਸੁੱਟਿਆ ਸੰਧੂਰ ਕਿੰਨਾ ਹਰਾ। ਤੇ ਫਿਰ ਮੈਂ ਉਧਰੋਂ ਦੀ ਘੁੰਮ ਕੇ ਇੱਧਰਲੇ ਬੰਨੇ ਆ ਗਿਆ। ਜਦੋਂ ਵੇਖਿਆ ਸੰਧੂਰ ਸੁੱਟਣ ਡਿਆ ਵੀ ਇਹਦੇ ਨਾਲ ਤੇ ਕੱਲ੍ਹ ਨੂੰ ਇਹ ਪਾਣੀ ਪੀਣ ਦੇ ਕੰਮ ਆਉਣਾ, ਪ੍ਰੋਜੈਕਟ ਜਿਹੜਾ ਬੜਾ ਵੱਡਾ ਅੰਮ੍ਰਿਤਸਰ ਨੂੰ ਲੱਗ ਗਿਆ ਵਾ।
ਉਹ ਪੁੱਛਿਆ ਵੀ ਉਹਨੂੰ ਵੀ ਕਾਰਨ ਕੀ ਸੁੱਟਣ ਦਾ, ਕਿਹੜੀ ਚੀਜ਼ ਦਾ ਜਿਹੜਾ ਇਹ ਤੇਰਾ ਦੁੱਖ ਹੈ, ਤਕਲੀਫ ਦੂਰ ਹੋ ਜਾਂਦਾ? ਕਿਹਨੇ ਕਿਹਾ ਤੈਨੂੰ ਇਸ ਚੀਜ਼ ਨੂੰ ਲੈ ਕੇ ਵੀ ਸੰਧੂਰ ਤੂੰ ਜਿਹੜਾ ਸੁੱਟਣ ਦੇ ਨਾਲ ਤੂੰ ਠੀਕ ਹੋ ਜਾਏਗਾ ਜਾਂ ਤੂੰ ਰੋਗ ਹੋ ਜਾਏਗਾ? ਪੁੱਛਿਆ ਵੀ ਉਹਨੂੰ ਪ੍ਰੋਬਲਮ ਕੀ ਸੀ, ਦੁੱਖ ਕੀ ਇਹਨੂੰ?
ਮੈਂ ਦੱਸਦਾ ਵਾਂ, ਮੈਂ ਪੁੱਛਿਆ ਵਾ, ਆਵਾਜ਼ਾਂ ਦਿੱਤੀਆਂ ਬਥੇਰੀਆਂ ਪਰਲੇ ਬੰਨਿਓਂ, ਪਰ ਉਹ ਆਪਣੇ ਧਿਆਨ ਲੱਗੇ ਸੀਗੇ। ਇੱਥੇ ਜਦੋਂ ਮੈਂ ਆਣ ਕੇ ਫਿਰ ਮੈਨੂੰ ਕਹਿੰਦੇ ਵੀਡੀਓ ਨਾ ਬਣਾਓ, ਮੈਂ ਬੰਦ ਕਰਤੀ। ਮੈਂ ਕਿਹਾ ਵੀ ਕੀ ਗੱਲ? ਕਹਿੰਦੇ ਚਲੋ ਅਸੀਂ ਜੀ ਆਏ ਹਾਂ ਆਪਣਾ ਕੰਮ ਕਰਨ, ਤੁਸੀਂ ਛੱਡੋ, ਗਾਂਹ ਨਹੀਂ ਕਰਦੇ। ਹੁਣ ਮੈਨੂੰ ਪਤਾ ਸੀਗਾ ਜਦੋਂ ਮੈਂ ਉੱਥੇ ਵੇਖਿਆ ਵਾ ਵੀ ਉਹ ਕੀ ਕੁਛ ਸਮਾਨ ਪਿਆ ਤੇ ਮੈਨੂੰ ਪਤਾ ਲੱਗ ਹੀ ਗਿਆ ਓਬਵੀਅਸਲੀ ਵੀ ਕੀ ਕੁਛ ਆਏ। ਇਸ ਕਰਕੇ ਇੱਥੇ ਜਿਹੜਾ ਵਾ ਬਹੁਤ ਸਾਰੇ ਲੋਕ ਆ ਜਿਹੜੇ ਸ਼ਾਮ ਦੇ ਟਾਈਮ ਤੇ ਰਾਤ ਨੂੰ ਜਿਹੜਾ ਜਾਦੂ ਟੂਣੇ ਕਰਨ ਆਉਂਦੇ, ਕਿਉਂਕਿ ਮੈਂ ਨਹਿਰ ਦਾ ਬੜੇ ਲੰਮੇ ਸਮੇਂ ਤੋਂ ਇੱਥੇ ਰੌਲਾ ਪਾਉਣ ਡਿਆ, ਹੁਣ ਸਾਫ਼ ਸਫਾਈ ਦਾ ਕੰਮ ਸ਼ੁਰੂ ਕਰਾਇਆ।
ਮਿਨਿਸਟਰ ਸੋਨੂ ਜੰਡਿਆਲਾ, ਜਾਦੂ ਟੂਣੇ ਦੀ ਗੱਲ ਕਰ ਲਈਏ, ਤੁਸੀਂ ਗੁਰਸਿੱਖ ਜੇ, ਸਰਦਾਰ ਜੇ, ਗੁਰੂ ਦੇ ਬਾਣੇ ਵਾਲੇ ਹੋ, ਜਾਦੂ ਟੂਣੇ ਦੀ ਗੱਲ ਕਰ ਲਈਏ, ਇਸ ਦੇ ਜ਼ਮਾਨੇ ਵਿੱਚ ਜਾਦੂ ਟੂਣਾ ਕਿੰਨਾ ਕੁ ਲੋਕਾਂ ਤੇ ਹਾਵੀ ਆ? ਜਾਦੂ ਟੂਣਾ ਕੀ ਹੁੰਦਾ? ਮੈਨੂੰ ਇਸ ਵੀ ਜੇਕਰ ਜਾਦੂ ਟੂਣੇ ਕਰਨ ਦੇ ਨਾਲ ਜੇਕਰ ਚੱਲਦਾ ਹੁੰਦਾ, ਜੇਕਰ ਕੰਮ ਕਰਦਾ ਹੁੰਦਾ, ਤੇ ਅਸੀਂ ਕਿਸੇ ਵੀ ਸਰਕਾਰਾਂ ਜਿਹੜੀਆਂ ਘਰ ਬੈਠੇ ਜਾਦੂ ਟੂਣਾ ਕਰਕੇ ਬਣਾ ਦਿੰਦੇ, ਸੁੱਟ ਦਿੰਦੇ। ਫਿਰ ਮਹਿੰਗੇ ਮਹਿੰਗੇ ਇਲੈਕਸ਼ਨ ਕਰਾਉਣ ਦੀ ਕੀ ਲੋੜ ਆ? ਇੰਨਾ ਪੈਸਾ ਲਾਉਣ ਦੀ ਲੋੜ ਕੀ ਆ? ਅਸੀਂ ਦੇਖਿਆ ਐ ਲੋਕ ਸਭਾ ਇਲੈਕਸ਼ਨ ਨੇੜੇ ਆ ਰਹੇ ਆ, ਐਮਪੀਆਂ ਦੇ ਸਾਹ ਸੁੱਕੇ ਆ, ਫਿਰ ਜਿਹੜਾ ਮਰਜ਼ੀ ਐਮਪੀ ਜਿਹੜਾ ਬਣਾ ਲੈਂਦੇ ਵੀ ਮੇਰਾ ਇੰਨੇ ਪੈਸੇ ਖਰਚ ਕੇ ਮੈਂ ਜਾਦੂ ਟੂਣਾ ਕਰਕੇ ਬਣਾ ਸਕਦਾ। ਕੀ ਲੱਗਦਾ ਇਹ ਜਾਦੂ ਟੂਣੇ ਹੁੰਦੇ ਆ ਕੋਈ ਚੀਜ਼?
ਇਹ ਬਿਲਕੁਲ ਬਕਵਾਸ ਗੱਲਾਂ, ਕੁਛ ਨਹੀਂ ਇਦਾਂ ਦਾ ਹੁੰਦਾ। ਫਜ਼ੂਲ ਮਾਨਸਿਕ ਰੋਗੀ ਹੋ ਗਏ ਲੋਕ, ਕੰਮ ਚੋਰ ਹੋ ਗਏ ਆ। ਜਿਹਦਾ ਕਾਰੋਬਾਰ ਥੋੜ੍ਹਾ ਜਿਹਾ ਡਾਊਨ ਹੁੰਦਾ, ਇਹਨਾਂ ਦੇ ਮਾਂ ਪਿਓ ਨੇ ਕੰਮ ਕਾਰ ਜਿਨ੍ਹਾਂ ਦੇ ਖੋਲ੍ਹ ਕੇ ਦਿੱਤੇ ਸੀ, ਉਹ ਡਾਊਨ ਹੁੰਦਾ, ਉਹਨਾਂ ਦੀਆਂ ਫਿਰ ਘਰ ਦੀਆਂ ਕਹਿ ਦਿੰਦੀਆਂ ਵੀ ਚਲੋ ਆਹ ਫਲਾਨੇ ਬਾਬੇ ਕੋਲ ਚੱਲੀਏ, ਕੋਈ ਧਰੇਕਾਂ ਵਾਲੀ ਮਾਈ, ਕੋਈ ਪਲਾਟਾਂ ਵਾਲੀ ਦੇਵੀ, ਕੋਈ ਮਤਲਬ ਫਲਾਨਾ ਬੋਹੜ ਵਾਲਾ ਬਾਬਾ, ਤੇ ਪਤਾ ਨਹੀਂ ਜਿਹਨੂੰ ਕੋਈ ਵਿਹਲੜ ਨੂੰ ਕੰਮ ਨਹੀਂ, ਉਹ ਜਾਂ ਏਜੰਟ ਬਣ ਜਾਂਦਾ ਜਾਂ ਬਾਬਾ ਬਣ ਜਾਂਦਾ। ਤੇ ਬਸ ਲਿਸ਼ਕਣੇ ਕੱਪੜੇ ਪਾਉਣ ਦੀ ਡੇਰਿਆ ਤੇ ਟੀਵੀ ਤੇ ਐਡ ਦਓ ਤੇ ਬਾਅਦ ਚੋਂ ਗਾਹਕ ਆਉਣੇ ਸ਼ੁਰੂ ਹੋ ਜਾਂਦੇ। ਉਹ ਜਦੋਂ ਮਾਨਸਿਕ ਰੋਗੀ ਜਿਹੜੇ ਹੁੰਦੇ ਆ, ਉਹ ਆਪਣੀ ਸੰਤੁਸ਼ਟੀ ਲਈ ਉੱਥੇ ਜਾਂਦੇ। ਉਹ ਜਦੋਂ ਕਹਿ ਦਿੰਦੇ ਜਾ ਕੇ ਫਲਾਨੇ ਆਹ ਸੁੱਟ ਦੀਂ, ਆਹ ਸੁੱਟ ਦੀਂ, ਉੱਥੇ ਜਾ ਕੇ ਨਹਿਰ ਤੇ ਵਾਰ ਕੇ ਸੁੱਟ ਦੀਂ, ਉਹ ਆਪਣੀ ਫੀਸ ਲੈ ਕੇ ਗਲੋਂ ਲਾਹੁਣ ਲਈ ਉਹਨਾਂ ਨੂੰ ਘੱਲ ਦਿੰਦੇ। ਉਹ ਹੁਣ ਜਦੋਂ ਆਉਂਦੇ ਪਾਣੀ ਦੇ ਵਿੱਚ ਇੱਥੇ ਗੰਦਾ ਕਰੀ ਜਾਂਦੇ, ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਵਾ। ਤੇ ਇਹ ਨਹਿਰ ਨੂੰ ਲਿਆਉਣ ਦੇ ਲਈ ਬੜਾ ਵੱਡਾ ਸੰਘਰਸ਼ ਹੋਇਆ ਵਾ। ਇਹ ਨਹਿਰ ਇਦਾਂ ਨਹੀਂ ਆਈ, ਪਠਾਨਕੋਟ ਤੋਂ ਨਹਿਰ ਆਉਂਦੀ ਇੱਥੇ। ਤੇ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿੰਨੀਆਂ ਸੋਹਣੀਆਂ ਪੰਕਤੀਆਂ ਲਿਖੀਆਂ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।"
ਤੁਸੀਂ ਧਰਤੀ ਨੂੰ ਦੂਸ਼ਿਤ ਕਰਤਾ, ਪਾਣੀ ਵਿੱਚ ਗੰਦਗੀ ਪਾਉਣ 'ਚ ਕੋਈ ਕਸਰ ਨਹੀਂ ਛੱਡਣ ਡਿਆ, ਵਾਤਾਵਰਨ ਨੂੰ ਦੂਸ਼ਿਤ ਕਰਤਾ, ਫਿਰ ਕਿਤੇ ਕੋਈ ਆਪਾਂ ਕਸਰ ਤੇ ਛੱਡਣ ਨਹੀਂ ਡਏ, ਫਿਰ ਸੁੱਖ ਕਿਸ ਗੱਲ ਦਾ ਭਾਲਦੇ? ਆਪਣੇ ਪਿਤਾ ਨੂੰ ਗੰਦਾ ਕਰਕੇ ਤੇ ਸਾਨੂੰ ਸੁੱਖ ਮਿਲ ਸਕਦਾ? ਮੂਰਖ ਲੋਕ ਉਹ ਜਿਹੜੇ ਇਹਨਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਪਾਣੀ ਦਾ ਦਰਜਾ ਕਿੱਡਾ ਵੱਡਾ ਵਾ।
ਸੋਨੂ ਭਾਜੀ, ਤੁਹਾਡੀ ਗੱਲ ਮੈਂ ਥੋੜ੍ਹਾ ਕੱਟਾਂਗਾ। ਅਸੀਂ ਦੇਖਿਆ ਵੀ ਅੱਜ ਕੱਲ੍ਹ ਐਡ ਬਹੁਤ ਚੱਲਦੀ ਆ, ਪਤੀ ਪਤਨੀ ਦਾ ਕਲੇਸ਼, ਪਤੀ ਵੱਸ ਕਰੋ, ਪਤਨੀ ਵੱਸ ਕਰੋ, ਆ ਖੋਹਿਆ ਹੋਇਆ ਪ੍ਰੇਮ ਪਾਓ, ਹੈਂ, ਸੱਸ ਵੱਸ ਨਹੀਂ ਹੁੰਦੀ, ਸੱਸ ਵੱਸ ਕਰ ਲਓ, ਹੈਂ। ਮੈਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਵੱਸ ਹੋ ਜਾਂਦੀ ਆ। ਤੁਸੀਂ ਵਿਆਹੇ ਵਰੇ ਲੋਕ ਜੇ, ਤੁਸੀਂ ਵੀ, ਤੁਹਾਡੀ ਵੀ ਧਰਮ ਪਤਨੀ ਆ, ਕਿੰਨੇ ਕੁ ਇਹ ਚੀਜ਼ਾਂ ਨੂੰ ਮੰਨਦੇ ਹੋ ਵੀ ਪਤਨੀ ਵੱਸ ਕਰ ਸਕਦੇ ਆ ਜਾਂ ਪਤੀ ਵੱਸ ਹੁੰਦਾ? ਕੀ ਲੱਗਦਾ ਜਾਦੂ ਟੂਣੇ ਨਾਲ ਵੱਸ ਹੁੰਦੇ ਆ ਪ੍ਰੇਮ, ਜਿਹੜੇ ਰਿਸ਼ਤੇ ਵਿਆਹ ਦੇ ਹੁੰਦੇ ਆ, ਕਾਹਦੇ ਨਾਲ ਵੱਸ ਹੁੰਦੇ ਆ? ਦਰਸ਼ਕਾਂ ਨੂੰ ਵੀ ਸਾਂਝਾ ਕਰ ਦਿਓ।
ਜੇ ਇਹ ਚੀਜ਼ਾਂ ਵੱਸ 'ਚ ਹੁੰਦੀਆਂ ਹੁੰਦੀਆਂ ਤੇ 750 ਕਿਸਾਨ ਸ਼ਹੀਦ ਕਰਾ ਲੈਂਦੇ ਆਪਾਂ ਉੱਥੇ? ਨੌਜਵਾਨ ਜਿਹੜੇ ਬਾਹਰ ਵਿਦੇਸ਼ਾਂ 'ਚ ਵਿਚਾਰੇ ਜਾਣ ਡਏ ਆ, ਇਹ ਕੰਮ ਹੁੰਦਾ? ਕਿੰਨੇ ਨੌਜਵਾਨ ਅੱਜ ਇਸ ਧਰਤੀ ਨੂੰ ਛੱਡ ਛੱਡ ਕੇ ਜਾਣ ਡਏ ਵਿਚਾਰੇ ਬਾਹਰ, ਕਿੰਨੇ ਮੁੱਖ ਮੰਤਰੀ ਫੜ ਕੇ ਅੰਦਰ ਦੇ ਦਿੱਤੇ ਆ। ਜੇ ਵੱਸ 'ਚ ਹੁੰਦਾ ਤੇ ਉਹਨਾਂ ਨੇ ਵੱਸ 'ਚ ਕਰ ਲਿਆ ਕਰਨਾ ਈਡੀ, ਸੀਬੀਆਈ ਨੂੰ। ਇਹ ਬਕਵਾਸ ਗੱਲਾਂ, ਕੁਛ ਨਹੀਂ ਹੁੰਦਾ ਇਦਾਂ ਦਾ। ਕੰਮ ਚੋਰ ਹੋ ਗਏ ਲੋਕ, ਕੰਮ ਕਰਨਾ ਪਊਗਾ। ਵੇਖੋ, ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ, ਕਿਸੇ ਦੀ ਅੱਜ ਬਣਦੀ, ਕਿਸੇ ਦੀ ਕੱਲ੍ਹ ਬਣਦੀ ਆ। ਇਬਾਦਤ ਕਰੋਗੇ, ਚੰਗੇ ਕੰਮ ਕਰੋਗੇ, ਨੀਅਤ ਅਨੁਸਾਰ ਮੁਰਾਦਾਂ ਮਿਲਦੀਆਂ। ਜੇ ਤੁਸੀਂ ਕੰਮ ਹੀ ਨਹੀਂ ਕਰਨਾ ਤੇ ਫਿਰ ਵਿਹਲੜਾਂ ਨੂੰ ਦੱਸੋ ਕੀ ਹੁੰਦਾ? ਵਿਹਲੜ ਬੰਦੇ ਨੇ ਤੇ ਉਹ ਜਾਣਾ ਹੀ ਆ, ਉਹ ਕਦੀ ਕਿਸੇ ਕੋਲ ਚੱਲ ਜਾਣਾ, ਕਦੀ ਕਿਸੇ ਕੋਲ। ਇੱਥੇ ਤੇ ਮਤਲਬ ਨਾ ਐਦਾਂ ਦੀ ਇਹ ਨਹਿਰ ਨੂੰ ਹਾਲਾਤ ਬਣਾਤਾ ਵਾ, ਚੰਗੇ ਭਲੇ ਲੋਕ ਗੱਡੀਆਂ ਲੈ ਲੈ ਆਉਂਦੇ ਆ। ਇੱਥੇ ਅੱਧੇ ਘੰਟੇ ਦੇ ਵਿੱਚ 100 ਬੰਦੇ ਦੀ ਐਵਰੇਜ ਆ। ਜੇ ਕਾਰਪੋਰੇਸ਼ਨ ਇੱਥੇ ਕਿਤੇ ਨਾਕਾ ਲਾ ਦੇ ਨਾ, ਪੱਕਾ ਪਰਚੀ ਕੱਟੇ ਇਹਨਾਂ ਦੀ 5000 ਦੀ, 50,000 ਦੀ, ਬੰਦਾ ਵੇਖ ਲੇ ਜਿੰਨਾ ਕੁ ਸਮਾਨ ਲਿਆਉਂਦਾ।
ਪਰ ਸੋਨੂ ਭਾਜੀ, ਮੈਨੂੰ ਦੱਸੋ, ਸਾਰਾ ਦੁੱਖ ਜਿਹੜਾ ਵਾ ਜ਼ਿਆਦਾਤਰ ਵੱਡੇ ਲੋਕ, ਅਮੀਰਾਂ ਲੋਕਾਂ ਨੂੰ ਹੀ ਆ, ਮਹਿੰਗੀ ਮਹਿੰਗੀ ਗੱਡੀ 'ਚ ਆਉਂਦੇ ਨੇ ਲੋਕ 20-20 ਲੱਖ ਦੀ ਗੱਡੀਆਂ 'ਚ। ਗਰੀਬਾਂ ਨੂੰ ਕੋਈ ਦੁੱਖ ਨਹੀਂ ਹੁੰਦਾ, ਗਰੀਬਾਂ ਦੀ ਕੋਈ ਖੁਆਇਸ਼ ਨਹੀਂ ਆ, ਉਹ ਵੀ ਸ਼ਾਇਦ ਕਿਤੇ ਅਮੀਰ ਹੋ ਜਾਣ, ਉਹਨਾਂ ਦੀ ਮਨ 'ਚ ਬੜੀ ਰੀਝਾਂ ਹੁੰਦੀਆਂ ਕਿ ਸਾਰੇ ਜਿਹੜੇ ਅਮੀਰਾਂ ਦੀਆਂ ਚੀਜ਼ਾਂ, ਜਿਹੜੇ ਅਮੀਰ ਬੰਦੇ ਨੇ 20-20 ਲੱਖ ਦੀ ਗੱਡੀਆਂ 'ਚ, ਉਹ ਇੱਥੇ ਆ ਕੇ ਜਲ ਪ੍ਰਵਾਹ ਕਰਦੇ ਨੇ।
ਬਿਲਕੁਲ ਮਾੜੀ ਗੱਲ ਹੈ। ਵੇਖੋ, ਪੁਲਾਂ ਦੇ ਥੱਲੇ ਵਿਚਾਰੇ ਗਰੀਬ ਜਿਹੜੇ ਸੁੱਤੇ ਹੁੰਦੇ, ਉਹਨਾਂ ਨੂੰ ਕੋਈ ਡਰ ਨਹੀਂ। ਪ੍ਰਮਾਤਮਾ ਦੇ ਵੇਖੋ ਕਿੱਡੇ ਰੰਗ ਆ, ਉਹ ਕੋਈ ਉਹਨਾਂ ਨੂੰ ਬਿਮਾਰੀ ਨਹੀਂ ਲੱਗਦੀ। ਹੁਣ ਇੱਥੋਂ 100 ਟਿੱਪਰ ਭੂਰੀ ਵਾਲੇ ਮਹਾਂਪੁਰਸ਼ਾਂ ਨੇ ਕੱਢਿਆ ਅੱਗੋਂ। ਇੱਥੋਂ ਅਸੀਂ ਆਹ ਗੰਦਗੀ ਦੇ ਢੇਰ ਕਿੰਨੇ ਕੱਢੇ ਆਲੇ ਦੁਆਲੇ। ਸਭ ਤੋਂ ਵੱਧ ਤੁਸੀਂ ਮੇਰੇ ਨਾਲ ਗਏ ਜੇ ਵਿੱਚ, ਆਪਾਂ ਕਿੰਨੇ ਕੁੱਜੇ, ਕਿੰਨੀਆਂ ਫੋਟੋਆਂ, ਕਿੰਨੀਆਂ ਪੰਕਤੀਆਂ ਲਿਖੀਆਂ ਸੀ, ਦੇਵੀ ਦੇਵਤਿਆਂ ਦੀਆਂ ਫੋਟੋਆਂ ਸੁੱਟੀਆਂ ਸੀ, ਕੱਢ ਕੇ ਲਿਆਂਦੀਆਂ। ਅੱਜ ਕੱਲ੍ਹ ਦੁਨੀਆ ਸੌਦੇਬਾਜ਼ ਹੋ ਗਈ ਆ। ਪਹਿਲਾਂ ਪੂਜਾ ਕਰਦੀ ਆ, ਉਹੀ ਦੇਵੀ ਦੇਵਤਿਆਂ ਦੇ, ਮਾਤਾ ਦੇ ਚੁੰਨੀਆਂ ਚੜ੍ਹਾਉਂਦੀ ਆ, ਗੁਰੂਆਂ ਦੀਆਂ ਪੰਕਤੀਆਂ ਲਿਆ ਕੇ ਅਗਾੜੀ ਧੂਪ ਧਖਾ ਕੇ ਫੁੱਲ ਸੁੱਟ ਕੇ ਤੇ ਬਾਅਦ ਚ ਉਹ ਚੀਜ਼ਾਂ ਨੂੰ ਲਿਆ ਕੇ ਜਦੋਂ ਇੱਥੇ ਸੁੱਟਦੇ ਨੇ ਨਾ, ਕਿੱਡਾ ਪਾਪ ਆ। ਦੱਸੋ, ਤੁਸੀਂ ਗੁਰੂ ਨਾਲ ਵੀ ਸੌਦੇਬਾਜ਼ੀ, ਰੱਬ ਨਾਲ ਸੌਦੇਬਾਜ਼ੀ ਕਰਦੇ ਜੇ, ਤੇ ਫਿਰ ਤੁਸੀਂ ਕਿੱਥੇ ਢੋਈ ਪਾਓਗੇ? ਇਹ ਆਲੇ ਦੁਆਲੇ ਕਿੰਨੀਆਂ ਗੰਦੀਆਂ ਚੀਜ਼ਾਂ ਪਈਆਂ ਹੁੰਦੀਆਂ, ਜਦੋਂ ਸੁੱਟ ਜਾਂਦੇ ਆ, ਜਿੰਨਾ ਕੁ ਅਸੀਂ ਸਾਫ਼ ਕਰਾ ਕੇ ਬਾਹਰ ਸਮਾਨ ਕਢਾਉਂਦੇ, ਓਨਾ ਕੁ ਸੁੱਟ ਜਾਂਦੇ।
ਸੋਨੂ ਭਾਈ, ਮੈਨੂੰ ਦੱਸੋ ਵੀ ਅਸੀਂ ਦੇਖਿਆ ਵੀ ਖਾਸ ਕਰਕੇ ਘਰਾਂ ਦੀਆਂ ਜਿਹੜੀਆਂ ਬਜ਼ੁਰਗ ਔਰਤਾਂ ਨੇ, ਉਹਨਾਂ ਦਾ ਬੜਾ ਕਲੇਸ਼ ਕਹਿੰਦਾ ਰਹਿੰਦਾ ਵਾ, ਨੂੰਹ ਸੱਸ ਦਾ ਆਪਸ 'ਚ ਬਣਦੀ ਨਹੀਂ ਆ, ਤੇ ਸੱਸਾਂ ਜਾ ਕੇ ਬਾਬਿਆਂ ਦੇ ਗੋਡੇ ਫੜ ਲੈਂਦੀਆਂ ਨੇ ਵੀ ਨੂੰਹ ਵੱਸ ਕਰਨੀ ਆ, ਮੈਨੂੰ ਕੋਈ ਧਾਗਾ ਤਵੀਤ ਦਿਓ, ਜਾ ਕੇ ਧੂਣੀ ਦਿਓ, ਜਿਹਦੇ ਨਾਲ ਮੇਰੀ ਨੂੰਹ ਵੱਸ ਰਵੇ। ਕੀ ਲੱਗਦਾ ਵੀ ਇਸ ਤਰ੍ਹਾਂ ਧਾਗੇ ਤਵੀਤ ਦੇ ਨਾਲ ਨੂੰਹ ਵੱਸ ਰਹਿ ਸਕਦੀ ਆ? ਤੁਸੀਂ ਦੱਸ ਦਿਓਗੇ ਵੀ ਨੂੰਹ ਵੱਸ ਕਰਨ ਦਾ ਤਰੀਕਾ ਕੀ ਆ ਇਹਦਾ, ਵੀ ਬਾਬਿਆਂ ਦੇ ਗੇੜੇ ਕੱਢਣਗੇ ਜਾਂ ਨੂੰਹ ਵੈਸੇ ਵੱਸ ਹੋ ਸਕਦੀ ਆ?
ਜ਼ਬਾਨ ਤੇ ਕੰਟਰੋਲ ਰੱਖੋ, ਸਭ ਤੋਂ ਵੱਡੀ ਗੱਲ ਆ। ਜ਼ਬਾਨ 'ਚ ਹੱਡੀ ਨਹੀਂ ਕੋਈ ਹੁੰਦੀ, ਹੱਡੀਆਂ ਤੁੜਾ ਦਿੰਦੀ। ਜ਼ਬਾਨ ਤੇ ਕੰਟਰੋਲ ਰੱਖੋ, ਸਤਿਕਾਰ ਕਰੋ ਔਰ ਸਤਿਕਾਰ ਲਓ। ਜੇ ਤੁਸੀਂ ਸਤਿਕਾਰ ਹੀ ਨਹੀਂ ਕਿਸੇ ਦਾ ਕਰ ਸਕਦੇ ਤੇ ਫਿਰ ਤੁਹਾਡੇ ਮਨ ਦੇ ਵਿੱਚ ਈਰਖਾ ਭਰੀ ਜਾਊਗੀ। ਅੱਜ ਕੱਲ੍ਹ ਲੋਕਾਂ ਨਾ ਦੂਰੀਆਂ ਬੜੀਆਂ ਇੱਕ ਦੂਜੇ ਤੋਂ ਬਣਾ ਲਈਆਂ, ਪਿਆਰ ਭਾਵਨਾਵਾਂ ਖਤਮ ਹੋ ਗਈ। ਪਰ ਮੈਂ ਇੱਕ ਗੱਲ ਦੱਸਦਾ, ਭਰਾਓ, ਇਹ ਗੁਰੂ ਰਾਮਦਾਸ ਮਹਾਰਾਜ ਦੀ ਵਸਾਈ ਹੋਈ ਨਗਰੀ ਆ। ਇਹਦੇ ਵਿੱਚ ਜਿਹੜਾ ਵੀ ਤੁਸੀਂ ਗਲਤ ਕੰਮ ਕਰੋਗੇ, ਸਭ ਤੋਂ ਵੱਡਾ ਪਾਪ ਆ। ਇਸ ਨਗਰੀ ਦੇ ਲਈ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਨੇ ਆਪਣਾ ਸੀਸ ਭੇਟ ਕਰਤਾ ਸੀ ਔਰ ਕਿੰਨੀਆਂ ਕੁਰਬਾਨੀਆਂ ਵਾਲੀ ਇਹ ਧਰਤੀ ਆ। ਤੇ ਤੁਸੀਂ ਇੱਥੋਂ ਹੀ ਜੇ ਆਹ ਕੰਮ ਸ਼ੁਰੂ ਕਰੋਗੇ ਨਾ, ਚੰਦ ਬੰਦੇ ਜੇ ਸਾਡੇ ਸ਼ਹਿਰ ਦਾ ਨਾਂ ਖਰਾਬ ਕਰੋਗੇ, ਤੇ ਤੁਹਾਨੂੰ ਕਿਤੇ ਨਰਕਾਂ 'ਚ ਵੀ ਢੋਈ ਨਹੀਂ ਮਿਲਣੀ, ਕਿਉਂਕਿ ਤੁਸੀਂ ਉਹ ਘਟੀਆ ਲੋਕ ਜੇ, ਜਿੰਨੇ ਲਫ਼ਜ਼ਾਂ 'ਚ ਤੁਹਾਨੂੰ ਲਾਹਨਤਾਂ ਪਾ ਦਈਏ, ਲਾਹਨਤੀਓ ਤੁਸੀਂ ਓਨੀਆਂ ਥੋੜ੍ਹੀਆਂ, ਤੁਹਾਨੂੰ ਤੇ ਮਤਲਬ ਕਿਤੇ ਢੋਈ ਨਹੀਂ ਮਿਲਣੀ। ਜਿੱਥੇ ਲੋਕੀ ਦੂਰੋਂ ਦੂਰੋਂ ਆਪਣੀਆਂ ਆਸਾਂ ਲੈ ਕੇ ਆਉਂਦੇ, ਮੁਰਾਦਾਂ ਲੈ ਕੇ ਆਉਂਦੇ ਆ ਔਰ ਥੱਲੇ ਜਾਂਦੇ ਆ ਝੁੱਕ ਕੇ, ਗੁਰੂ ਰਾਮਦਾਸ ਮਹਾਰਾਜ ਚਾਰ ਦਰਵਾਜ਼ੇ ਰੱਖੇ, ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਜਾਂਦਾ ਜਿਹੜਾ ਪੂਰੀ ਦੁਨੀਆ 'ਚ। ਤੁਸੀਂ ਉਸ ਨਗਰੀ ਦੇ ਵਿੱਚ ਜੇ ਕੰਮ ਕਰੋਗੇ ਜਿੱਥੇ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ, ਤੇ ਤੁਹਾਨੂੰ ਕਿੱਥੇ ਢੋਈ ਮਿਲਣੀ? ਇਹ ਕਿੱਡਾ ਵੱਡਾ ਪਾਪ ਆ, ਜਲ ਦੇ ਵਿੱਚ ਆਣ ਕੇ ਗੰਦੀਆਂ ਚੀਜ਼ਾਂ ਨਿੰਬੂਆਂ ਦੇ ਵਿੱਚ ਮਾਰ-ਮਾਰ ਕੇ ਮੇਖਾਂ, ਇੱਥੇ ਸੰਧੂਰ ਸੁੱਟ-ਸੁੱਟ ਕੇ ਕਰਨਾ ਵੀ ਤੂੰ ਨਹੀਂ ਬਚਦਾ, ਤੇ ਫਿਰ ਕਿੱਥੋਂ ਹੋਣਾ?
ਤੂੰ ਨਹੀਂ ਬਚਦਾ। ਮੈਂ ਦਰਸ਼ਕਾਂ ਨੂੰ ਸਾਂਝਾ ਕਰਦਾ, ਕਹਿੰਦੇ ਸੀ ਤੇਰਾ ਯਾਰ ਬੋਲਦਾ, ਤੇਰੇ 'ਚ ਤੇਰਾ ਯਾਰ ਬੋਲਦਾ। ਮੈਂ ਇੱਕ ਜ਼ਰੂਰ ਸਾਂਝਾ ਕਰਦਾ, ਲੱਗਦਾ ਬਚਣਾ ਵਾਕਈ ਬਹੁਤ ਭਾਰਾ ਸੀ, ਹੱਥੋਂ ਡਿੱਗ ਪਿਆ ਇਹ। ਲਓ ਜੀ, ਹੁਣ ਨਹੀਂ ਬਚਦਾ। ਇਹ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀਆਂ ਹੁਣ ਨਹੀਂ ਬਚਦਾ, ਇਹ ਮੈਂ ਕੈਮਰਾਮੈਨ ਕਹੂੰਗਾ ਦਿਖਾਵੇ ਜਰਾ ਵੀਰ ਨੂੰ। ਇਹ ਜਿਹੜਾ ਅਸੀਂ ਲਿਖਿਆ ਸੀ ਹੁਣ ਨਹੀਂ ਬਚਦਾ, ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸੋਨੂ ਭਾਜੀ ਹੁਣ ਨਹੀਂ ਬਚਦਾ, ਇਹ ਕਿਉਂ ਲਿਖਾਇਆ ਗਿਆ ਮੈਨੂੰ ਦੱਸੋ? ਕਿਹੜੇ ਵੀਰ ਵਾਸਤੇ ਬਲੀ ਦਿੱਤੀ ਆ, ਕਿਹੜੇ ਵੀਰ ਵਾਸਤੇ ਜੇ ਇਹ ਕਹਾਣੀ ਬਣੀ ਗਈ ਆ ਵੀ ਹੁਣ ਨਹੀਂ ਬਚਦਾ? ਵੀਰ ਦਾ ਨਾਂ ਤੇ ਲਿਖਿਆ ਨਹੀਂ ਕਿਸੇ ਦਾ, ਕਿ ਲੱਗਦਾ ਸ਼ਾਇਦ ਤੇ ਨਾਂ ਲਿਖਿਆ ਉਰਦੂ ਭਾਸ਼ਾ 'ਚ।
ਉਹ ਜਿਹੜੇ ਹੁੰਦੇ ਆ ਨਾ, ਜਿਹੜੇ ਦੱਸਦੇ ਇਹਨਾਂ ਨੂੰ ਤੰਤਰ ਮੰਤਰ, ਉਹ ਬਣਾ ਕੇ ਮਿੱਟੀ ਦਾ ਬੁੱਤ, ਇੱਕ ਬੱਚਾ ਜਿਹਾ, ਤੇ ਉਹਦੇ 'ਚ ਮੇਖਾਂ ਠੋਕ ਕੇ ਸੰਧੂਰ ਮਾਂਹ ਪਾ ਕੇ ਉੱਤੇ, ਤੇ ਜਦੋਂ ਸੁੱਟ, ਮੈਨੂੰ ਤਾਂ ਪਤਾ ਲੱਗ ਜਾਂਦਾ। ਕਈ ਐਡੇ ਲੋਕ ਮੰਦਬੁੱਧੀ ਲੋਕ ਆ, Facebook ਵਿਦਵਾਨ ਨਾ ਬਹਿ ਕੇ ਗਿਆਨ ਘੋਟਣ ਡਹਿ ਪੈਂਦੇ ਉੱਥੇ ਕਮਰਿਆਂ 'ਚ ਬੰਦ 'ਚ, ਗੱਡੀਆਂ 'ਚ ਬਹਿ ਕੇ, ਐ ਭਾਜੀ ਉਹ ਪੂਜਾ ਕਰਨ ਡਏ, ਤੁਸੀਂ ਆਣ ਕੇ ਵੇਖ ਲਓ ਇੱਥੇ। ਨਿੰਬੂਆਂ 'ਚ ਠੋਕ ਕੇ ਮੇਖਾਂ ਕਿਹੜੀਆਂ ਪੂਜਾ ਹੁੰਦੀਆਂ? ਕਿਹੜੇ ਬੱਚੇ ਮਿੱਟੀ ਦੇ ਬਣਾ ਕੇ ਤੇ ਉਹ <coughs> ਆਟੇ ਦੇ ਬੁੱਤ ਬਣਾ ਕੇ ਤੇ ਉਹ 'ਚ ਕਿੱਲ ਠੋਕੋ ਤੇ ਥੱਲੇ ਲਿਖਣਾ ਹੁਣ ਨਹੀਂ ਬਚਦਾ, ਇਹ ਕਿਹੜੀ ਪੂਜਾ ਵਾ?
ਸੋਨੂ ਭਾਜੀ, ਅਸੀਂ ਦੇਖਿਆ ਅੰਧ ਵਿਸ਼ਵਾਸ ਦੀ ਗੱਲ ਕਰੀਏ, ਮੈਂ ਦਰਸ਼ਕਾਂ ਨੂੰ ਸਾਂਝਾ ਕਰਦਾ, ਪਿਛਲੇ ਦਿਨੀਂ ਇੱਕ ਅੰਧ ਵਿਸ਼ਵਾਸ ਕਾਰਨ ਕਿਸੇ ਦਾ ਕੰਮ ਕਾਰ ਨਹੀਂ ਸੀ ਚੱਲਦਾ ਤੇ ਕਿਸੇ ਬਾਬੇ ਨੇ ਕਿਸੇ ਤਾਂਤਰਿਕ ਨੂੰ ਕਹਿ ਤਾ ਵੀ ਤੇਰਾ ਕੰਮ ਕਾਰ ਨਹੀਂ ਚੱਲਦਾ, ਤੂੰ ਪੈਲਸ ਪਾਇਆ ਵਾ, ਤੇਰੇ ਗਵਾਂਢ ਛੋਟੀ ਜਿਹੀ ਬੱਚੀ ਆ ਕੋਈ, ਜਿਹਨੂੰ ਕੰਜਕਾਂ ਕਹਿੰਦੇ ਆ, ਕਹਿੰਦੇ ਇਹਦੀ ਬਲੀ ਦੇ ਦੇ ਤੇ ਇਹਦਾ ਖੂਨ ਜਿਹੜਾ ਉੱਥੇ ਜਾ ਕੇ ਰੋੜ੍ਹੇਗਾ ਤਾਂ ਤੇਰਾ ਫਿਰ ਕੰਮ ਕਾਰ ਚੱਲੂ। ਦੱਸੋ ਕੋਈ ਭਲੇ ਮਾਨਸ ਨੂੰ ਵੀ ਤੇਰਾ ਕੰਮ ਕਾਰ ਨਹੀਂ ਚੱਲਦਾ, ਪੈਲਸਾਂ ਦੇ ਕੰਮ ਵੈਸੇ ਬੰਦ ਆ, ਨਹੀਂ ਵਿਆਹ ਸ਼ਾਦੀ ਹੈ ਚੱਲਣ ਦੀਆਂ, ਪਰ ਤੂੰ ਉਸ ਧੀ ਦੀ ਬਲੀ ਦੇ ਦਿੱਤੀ। ਉਹ ਧੀ ਉਸ ਘਰ 'ਚ ਖੇਡਦੀ ਸੀ। ਇਹ ਲੋਕ ਅੰਧ ਵਿਸ਼ਵਾਸ ਅਜਿਹਾ ਲੋਕਾਂ ਦਾ, ਉਹ ਅੱਜ ਜਿਹੜੇ ਅੰਧ ਵਿਸ਼ਵਾਸ ਕਰਦੇ ਸੀ, ਜਿਨ੍ਹਾਂ ਨੇ ਧੀ ਮਾਰੀ ਸੀ, ਅੱਜ ਉਹ ਜੇਲ੍ਹ 'ਚ ਆ। ਨਾਲੇ ਉਹ ਬਾਬਾ ਜੇਲ੍ਹ 'ਚ ਨੇ ਰਾਹ ਦੱਸਿਆ ਵੀ ਇਸ ਤਰ੍ਹਾਂ ਧੀ ਮਾਰੋ ਤਾਂ ਕੰਮ ਕਾਰ ਚੱਲੂ। ਕੰਮ ਕਾਰ ਕੀ ਚੱਲਣਾ, ਹੁਣ ਜਾ ਕੇ ਉਹ ਜੇਲ੍ਹ ਵਿੱਚ ਜਾ ਕੇ ਜਿਹੜਾ ਆਪਣਾ ਪੈਲਸ ਚਲਾਵੇ। ਇਹ ਹਾਲਾਤ ਲੋਕਾਂ ਦੇ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਬਹੁਤ ਮਾੜੀ ਗੱਲ ਆ, ਸਾਡੇ ਪ੍ਰਸ਼ਾਸਨ ਦੀ ਢਿੱਲ ਆ। ਜਿਹੜੇ ਲੋਕ ਕਰਦੇ ਆ ਨਾ ਇਹੋ ਜਿਹਾ ਕੰਮ, ਇਹਨਾਂ ਨੂੰ ਤੇ ਨਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਸਜ਼ਾਏ ਮੌਤ ਉਸੇ ਵੇਲੇ ਹੀ। ਇਹਨਾਂ ਨੂੰ ਮਤਲਬ ਕਦੀ ਵੀ ਬਖਸ਼ਣਾ ਨਹੀਂ ਚਾਹੀਦਾ, ਕਿਉਂਕਿ ਇਹ ਲੋਕ ਜਿਹੜੇ ਆ ਨਾ, ਇਹ ਮਾਨਸਿਕ ਰੋਗੀ ਹੋ ਗਏ ਆ ਲੋਕ। ਇੰਨਾ ਮਤਲਬ ਅੰਧ ਵਿਸ਼ਵਾਸ, ਤੁਸੀਂ ਇੱਕ ਧੀ ਧਿਆਣੀ ਦੀ ਜਾਨ ਲੈ ਲਈ ਆ, ਇਹ ਕੋਈ ਚੰਗੀ ਗੱਲ ਆ?
ਬਹੁਤ ਹੀ ਮਾੜੀ ਗੱਲ ਆ ਗਰੇਵਾਲ ਸਾਹਿਬ, ਐਸੇ ਲੋਕਾਂ ਨੂੰ ਤੇ ਮੌਕੇ ਤੇ ਹੀ ਠੋਕ ਦੇਣਾ ਚਾਹੀਦਾ। ਇਹੋ ਜਿਹੇ ਬੰਦੇ ਦਾ ਦੁਨੀਆ ਤੇ ਕੋਈ ਨਹੀਂ। ਇਹ ਗੰਦ ਲੋਕ ਜਿਹੜੇ ਆ ਨਾ, ਸਮਾਜ ਦਾ ਨਾਮ ਖਰਾਬ ਕਰਦੇ ਆ। ਇਹੀ ਦੇਸ਼ ਦੀ ਅੱਜ ਵੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਕੁਰਬਾਨੀਆਂ ਵਾ। ਇਹ ਦੇਸ਼ ਦੇ ਵਿੱਚ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਜਾਂਦਾ ਵਾ, ਆਪਸ ਦੇ ਵਿੱਚ ਸਾਰੀ ਭਾਈਚਾਰਕ ਸਾਂਝ ਬਣਾ ਕੇ ਰੱਖਦੇ ਆ।
ਸੋਨੂ ਜੰਡਿਆਲਾ, ਜਾਂਦੇ ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਖਾਸ ਕਰਕੇ ਜਿਹੜੇ ਕਹਿੰਦੇ ਹੁਣ ਨਹੀਂ ਬਚਦਾ ਹੈ, ਉਹਨੂੰ ਦੱਸ ਦਿਓ ਵੀ ਹੁਣ ਵਾਕਈ ਨਹੀਂ ਬਚੂਗਾ ਜਿਹੜਾ ਇਸ ਨਹਿਰ ਤੇ ਆ ਕੇ ਕੋਈ ਜਲ ਪ੍ਰਵਾਹ ਚੀਜ਼, ਕੋਈ ਦੇਵੀ ਦੇਵਤੇ ਦਾ ਨਰਾਦਰ ਜਾਂ ਕਿਸੇ ਤਰ੍ਹਾਂ ਦਾ ਕੋਈ ਨਾਰੀਅਲ ਜਾਂ ਕੋਈ ਚੀਜ਼ ਸੁੱਟੀ ਗਈ ਤੇ ਵਾਕਈ ਹੁਣ ਨਹੀਂ ਬਚਦਾ। ਤੁਸੀਂ ਸੁਨੇਹਾ ਜ਼ਰੂਰ ਦੇ ਦਿਓ ਆਪਣੇ ਲੈ ਕੇ।
ਮੈਂ ਇਹੀ ਦੱਸਣਾ ਚਾਹੁੰਦਾ ਵੀ ਬੰਦੇ ਦੇ ਪੁੱਤ ਬਣ ਜਾਓ। ਆ ਜਿਹੜੇ ਸੁੱਟਦੇ ਆ ਨਾ, ਦੱਸ ਕੇ ਇਹਨਾਂ ਨੂੰ ਭੇਜਦੇ ਆ, ਸੁੱਟਣ ਵਾਲੇ ਵੀ ਤੇ ਸੁਟਾਉਣ ਵਾਲੇ ਵੀ, ਕੰਨ ਖੋਲ੍ਹ ਕੇ ਗੱਲ ਸੁਣ ਲਓ। ਇੱਥੇ ਮੀਡੀਆ, ਨੈਸ਼ਨਲ ਮੀਡੀਆ ਘੁੰਮਦਾ, ਲਿਹਾਜ਼ ਨਹੀਂ ਹੋਣਾ ਤੁਹਾਡਾ। ਤੁਹਾਡੀਆਂ ਵੀਡੀਓ ਬਣਾ ਕੇ ਕਾਰਪੋਰੇਸ਼ਨ ਦੀਆਂ ਸਕਰੀਨਾਂ ਤੇ ਚਲਾਵਾਂਗੇ ਤੇ ਤੁਹਾਡੇ ਜੁੱਤੀ ਉਹ ਫਿਰਨੀ ਜਦੋਂ ਤੁਸੀਂ ਪਾਣੀ 'ਚ ਗੰਦਗੀ ਪਾਉਣੀ, ਤੁਹਾਡੇ ਕੋਲੋਂ ਹੀ ਕਢਾਉਣੀ ਆ ਤੇ ਗੈਰ ਜ਼ਿੰਮੇਵਾਰ ਨਾਗਰਿਕ ਹੋਣ ਦਾ ਤੁਹਾਨੂੰ ਸਨਮਾਨ ਵੀ ਦੇਵਾਂਗੇ। ਥੋੜ੍ਹੀ ਜਿਹੀ ਤੇ ਸ਼ਰਮ ਕਰੋ, ਰੱਬ ਤੋਂ ਡਰੋ। ਉਹਨਾਂ ਦੇ ਘਰ-ਬਾਰ ਵੇਖੋ ਪਹਿਲਾਂ ਜਿਹੜੇ ਤੁਹਾਨੂੰ ਦੱਸਦੇ ਆ, ਉਹਨਾਂ ਦੇ ਆਪਣੇ ਪੱਲੇ ਕੱਖ ਨਹੀਂ, ਜਿਹੜੇ ਤੁਹਾਡੇ ਕੋਲ ਪੈਸੇ ਮੰਗ ਕੇ ਆਪਣੇ ਘਰਾਂ ਦਾ ਗੁਜ਼ਾਰਾ ਚਲਾਉਂਦੇ ਤੇ ਉਹਨਾਂ ਤੁਹਾਡੇ ਘਰ ਕਿੱਥੋਂ ਸਹੀ ਕਰ ਦੇਣੇ। ਇਸ ਕਰਕੇ ਇਹਨਾਂ ਦੇ ਮਗਰ ਨਾ ਲੱਗੋ। ਜੇ ਕੁਝ ਲੈਣਾ ਵਾ ਨਾ ਤੇ ਕਿਸੇ ਗਰੀਬ ਜ਼ਰੂਰਤਮੰਦ ਬੱਚੇ ਦੀ ਪੜ੍ਹਾਈ ਵਾਲੇ ਦੀ ਮਦਦ ਕਰੋ, ਕਿਸੇ ਦੀ ਛੱਤ ਪਵਾ ਦਿਓ, ਕਿਸੇ ਲੋੜਵੰਦ ਦੀ ਮਦਦ ਕਰੋ, ਜਾ ਕੇ ਗੁਰੂ ਘਰ ਜਾ ਕੇ ਸੇਵਾ ਕਰੋ, ਜੋੜੇ ਝਾੜੋ ਤੇ ਤਾਂ ਤੁਹਾਨੂੰ ਅਕਲ ਆਊਗੀ। ਜਦੋਂ ਤੁਸੀਂ ਇਹ ਸਿਆਣਿਆਂ ਸੁਣਿਆਂ ਚੱਕਰਾਂ 'ਚ ਇੱਥੇ ਕੁੱਖ ਨਹੀਂ ਰੱਖਿਆ, ਨਾ ਇਹਨਾਂ ਦੇ ਚੱਕਰਾਂ 'ਚ ਪਾਓ, ਐਵੇਂ ਜਲੂਸ ਨਾ ਕਢਾਇਓ ਨਹਿਰ ਤੇ ਆਣ ਕੇ। ਇਹ ਤੁਹਾਨੂੰ ਬਾਰ-ਬਾਰ ਚੇਤਾਵਨੀ ਦੇਣ ਡਿਆ ਸੀ ਵੀ ਇੱਥੇ ਆਲੇ ਦੁਆਲੇ ਬੜੇ ਜਣੇ ਘੁੰਮਦੇ, ਕੈਮਰੇ ਲੱਗ ਜਾਣੇ ਇੱਥੇ, ਬੰਦੇ ਬਣ ਜਾਓ, ਨਾ ਗੰਦਗੀ ਪਾਇਓ। ਇਹ ਗੰਦਗੀ ਪਾਓਗੇ ਤੇ ਕੱਲ੍ਹ ਨੂੰ ਇਹ ਨਾ ਕਿ ਉਹ ਤੁਹਾਡਾ ਜਲੂਸ ਨਿਕਲਿਆ, ਬਾਅਦ ਚੋਂ ਸਫਾਈਆਂ ਦਿੰਦੇ ਫਿਰੋਗੇ, ਫੇਰ ਨਹੀਂ ਜੇ ਕੱਖ ਵੀ ਹੋਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ, ਇਹ ਸੀ ਸੋਨੂ ਜੰਡਿਆਲਾ, ਜਿਹੜੇ ਇੱਕ ਸਮਾਜ ਸੇਵੀ ਨੇ। ਇਹਨਾਂ ਵੱਲੋਂ ਅੱਜ ਇੱਕ ਨਹਿਰ ਦੇ ਕੰਢੇ ਖਲਾ ਕੇ ਜਿਹੜਾ ਕਿ ਸਟਿੰਗ ਆਪਰੇਸ਼ਨ ਕੀਤਾ ਗਿਆ ਸੀ। ਉਹਨਾਂ ਵਹਿਮਾਂ ਭਰਮਾਂ ਜਿਹੜੇ ਲੋਕ ਨੇ, ਜਿਹੜੇ ਲੋਕ ਵਹਿਮ ਭਰਮ ਕਰਦੇ ਨੇ, ਜਿਹੜੇ ਕਹਿੰਦੇ ਹੁਣ ਨਹੀਂ ਬਚਦਾ, ਪਤਾ ਨਹੀਂ ਕਿਹੜਾ ਵੀਰ ਨਹੀਂ ਬਚਦਾ। ਤੇ ਉਰਦੂ ਸਾਨੂੰ ਚਲੋ ਨਹੀਂ ਆਉਂਦੀ, ਸਾਨੂੰ ਤੇ ਪੰਜਾਬੀ ਆਉਂਦੀ, ਇੰਗਲਿਸ਼ ਆਉਂਦੀ, ਹਿੰਦੀ ਆਉਂਦੀ ਆ, ਉਰਦੂ ਸਾਨੂੰ ਨਹੀਂ ਆਉਂਦੀ। ਉਰਦੂ 'ਚ ਲਿਖਿਆ ਗਿਆ ਹੁਣ ਨਹੀਂ ਬਚਦਾ। ਕਿਹੜਾ ਉਹ ਮਾਂ ਦਾ ਪੁੱਤ ਹੋਊਗਾ ਜਿਹਨੂੰ ਵਾਸਤੇ ਇੱਥੇ ਆ ਕੇ ਜਾਦੂ ਟੂਣਾ ਕੀਤਾ ਜਾ ਰਿਹਾ, ਨਾਰੀਅਲ ਆ, ਹੋਰ ਬੜੀ ਸਮੱਗਰੀ ਰੱਖੀ ਹੈ ਤੇ ਜੇਕਰ ਪੁੱਛਿਆ ਗਿਆ ਤਾਂ ਕਹਿੰਦੇ ਪੂਜਾ ਕੀਤੀ ਜਾ ਰਹੀ ਹੈ। ਇਹ ਕਿਸ ਤਰ੍ਹਾਂ ਦੀ ਪੂਜਾ ਵਾ? ਨਿੰਬੂਆਂ ਵਿੱਚ ਜਿਹੜੇ ਕਿ ਠੋਕ ਠੋਕ ਕੇ ਜਿਹੜੇ ਕਿ ਬੁੱਤ ਮਿੱਟੀ ਦੇ ਆਟੇ ਦੇ ਬਣਾ ਬਣਾ ਕੇ ਜਿਹੜੇ ਤੁਸੀਂ, ਇਹ ਕਿਸ ਤਰ੍ਹਾਂ ਦੀ ਪੂਜਾ ਵਾ? ਕਿਸੇ ਹਰ ਇੱਕ ਦਾ ਕੋਈ ਧੀ ਪੁੱਤ ਬੜਾ ਸਾਰਿਆਂ ਨੂੰ ਪਿਆਰਾ ਹੁੰਦਾ ਵਾ। ਇਸ ਕਰਕੇ ਵਹਿਮਾਂ ਭਰਮਾਂ ਤੋਂ ਬਚੋ ਤਾਂ ਐਵੇਂ ਨਹੀਂ ਕਿਸੇ ਦੀ ਬਲੀ ਜਾਂ ਕਿਸੇ ਦਾ ਨੁਕਸਾਨ ਹੋ ਜਾਊਗਾ। ਇਹ ਕਿ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਹ ਵਹਿਮਾਂ ਭਰਮਾਂ ਤੋਂ ਹਮੇਸ਼ਾ ਦੂਰ ਰਹੋ, ਰੱਬ ਦੇ ਨਾਲ ਲੜ ਲਓ, ਲੱਗੋ, ਪਰਮਾਤਮਾ ਦੇ ਨਾਲ ਲੱਗੋ, ਪਰਮਾਤਮਾ ਦੀ ਬਾਣੀ ਤੇ ਪਰਮਾਤਮਾ ਦਾ ਜਿਹੜਾ ਕਿ ਪਾਠ ਕਰਿਆ ਕਰੋ। ਤੇ ਸੋਨੂ ਭਾਈ ਨੇ ਖਾਸ ਕਰਕੇ ਉਹਨਾਂ ਨੂੰ ਤਾੜਨਾ ਦਿੱਤੀ ਆ, ਜਿਹੜੇ ਲੋਕ ਇੱਥੇ ਨਹਿਰ ਦੇ ਕੰਢੇ ਆ ਕੇ ਜਲ ਪ੍ਰਵਾਹ ਕਰਦੇ ਨੇ, ਦੇਵੀ ਦੇਵਤਿਆਂ ਦੀਆਂ ਫੋਟੋਆਂ ਲਿਆਉਂਦੇ ਆ, ਹੋਰ ਚੀਜ਼ਾਂ ਲਈ ਸਮੱਗਰੀ ਸੁੱਟਦੇ ਨੇ। ਉਹਨਾਂ ਕਿਹਾ ਵੀ ਵਾਕਈ ਹੁਣ ਨਹੀਂ ਬਚਦਾ ਜਿਹੜਾ ਇਸ ਨਹਿਰ ਦੇ ਕੰਢੇ ਵੇਖਿਆ ਗਿਆ ਤਾਂ ਇਸ ਨੂੰ ਫੜ ਕੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਵੇਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।